ਸੈਂਟਰ ਗਵਰਨਮੈਂਟ ਕਹਿੰਦੀ ਹੈ ਸੋਲਾਂ ਸੌ ਕਰੋੜ ਰੁਪਏ ਤਾਂ ਮਾਲੀ ਇਮਦਾਦ ਹੈ ਹੀ ਹੈ, ਬਾਰਾਂ ਹਜ਼ਾਰ ਕਰੋੜ ਰੁਪਈਆ ਆਲਰੇਡੀ ਸਰਕਾਰ ਦੇ ਕੋਲ ਪਿਆ ਹੋਇਆ ਔਰ ਇਸ ਤੋਂ ਇਲਾਵਾ ਵੀ ਅਸੀਂ ਹੋਰ ਮਦਦ ਕਰਾਂਗੇ। ਕੀ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਵਰਤੋਂ ਦੇ ਵਿੱਚ ਨਹੀਂ ਲਿਆਂਦਾ ਗਿਆ ਜਾਂ ਲਿਆਂਦਾ ਜਾਣਾ ਚਾਹੀਦਾ ਸੀ?
ਇਹ ਬੜੀ ਅਜੀਬ ਜੀ ਗੱਲ ਹੈ। ਵੈਸੇ ਤੇ ਸਰਕਾਰ ਨੂੰ ਇਹਦੇ ਬਾਰੇ ਆ ਕੇ ਆਪਣਾ ਇੱਕ ਪੂਰਾ ਕਲੀਅਰ ਕੱਟ ਬਿਆਨ ਦੇਣਾ ਚਾਹੀਦਾ, ਕਿਉਂਕਿ ਇੱਕ ਤੇ ਸ਼ੱਕ ਇਹ ਪ੍ਰਗਟ ਕੀਤਾ ਜਾ ਰਿਹਾ ਵੀ ਕਿਤੇ ਹੋਰ ਵਰਤ ਲਿਆ, ਵੀ ਇਹ ਹੈ ਹੀ ਨਹੀਂ ਹੈ, ਵੀ ਕਾਗਜ਼ਾਂ 'ਚ ਆ ਵੀ ਐਕਚੁਅਲੀ ਉਹ ਕਿਤੇ ਵਰਤ ਲਿਆ, ਜਾਂ ਕਈ ਵਾਰੀ ਬਾਰਾਂ ਹਜ਼ਾਰ ਕਰੋੜ ਉਹ ਦਿਖਾ ਕੇ ਕੋਈ ਹੋਰ ਲੋਨ ਉਹਦੇ ਨਾਂ ਤੇ ਲੈ ਲਿਆ ਕਿ ਵਰਤਿਆ ਨਾ ਗਿਆ ਹੋਵੇ।
ਹੂੰ ਹਾਂ, ਉਹ ਬਾਰਾਂ ਹਜ਼ਾਰ ਕਰੋੜ ਹੈ ਹੀ ਨਹੀਂ।
ਦੂਜਾ ਇਹ ਕਿ ਇਹਨਾਂ ਵੱਲੋਂ ਆਰਗੂਮੈਂਟ ਇਹ ਆ ਰਿਹਾ ਕਿ ਉਹਦੀ ਵੀ ਇਜਾਜ਼ਤ ਕੇਂਦਰ ਨੇ ਦੇਣੀ। ਕਿਉਂ ਬਈ?
ਹੂੰ
ਇਹ ਉਹੋ ਜਿਹੀ ਗੱਲ ਹੈ ਜਦੋਂ ਡਬਲਿਊ ਟੀ ਓ ਇਹ ਕਹਿੰਦੀ ਸੀ ਕਿ ਅਸੀਂ ਆਪਣੇ ਹੀ ਕਿਸਾਨਾਂ ਨੂੰ ਆਪਣੀ ਸਰਕਾਰ ਦਾ ਪੈਸਾ ਨਹੀਂ ਦੇ ਸਕਦੇ ਐਮ ਐਸ ਪੀ ਦੇ ਰੂਪ ਦੇ ਵਿੱਚ, ਕਿ ਇਹ ਤੇ ਜੀ ਸਬਸਿਡੀ ਆ, ਤਾਂ ਕਿ ਸਾਡੇ ਬਾਹਰਲੇ ਦੇਸ਼ਾਂ ਦੇ ਜਿਹੜੇ ਉਹਨਾਂ ਦੇ ਕਿਸਾਨ ਆ, ਅਮਰੀਕਾ ਦੇ ਕਿਸਾਨ ਆ, ਉਹ ਇੱਥੇ ਕੰਪੀਟ ਨਹੀਂ ਕਰ ਪਾਉਂਦੇ, ਅਸੀਂ ਸਬਸਿਡੀ ਦਿੰਦੇ। ਉਹਨਾਂ ਦੇ ਢਿੱਡ 'ਚ ਕੀ ਪੀੜ ਹੈ? ਸਾਡੇ ਕਿਸਾਨ ਆ, ਸਾਡਾ ਪੈਸਾ, ਅਸੀਂ ਜਿਹਨੂੰ ਮਰਜ਼ੀ ਦਈਏ। ਪੰਜਾਬ ਦੀ ਸਰਕਾਰ ਨੂੰ ਰਿਜ਼ੋਲਵ ਪਾਉਣਾ ਚਾਹੀਦਾ ਕਿ ਸਾਡਾ ਬਾਰਾਂ ਹਜ਼ਾਰ ਕਰੋੜ ਰੁਪਈਆ ਆ, ਸਾਡੇ ਤੇ ਆਫਤ ਆ, ਜਾਂ ਤੇ ਤੁਸੀਂ ਇੰਨਾ ਇੰਨਾ ਪੈਸਾ ਦਿਓ, ਨਹੀਂ ਤੇ ਅਸੀਂ ਆਪਣਾ ਪੈਸਾ ਦੇਵਾਂਗੇ, ਵਰਤਾਂਗੇ।
ਵਰਤਣ ਲੱਗਿਆ। ਹੂੰ।
ਇਸ ਕਰਕੇ ਇੱਥੇ ਹੀ ਫਰਕ ਆਉਂਦਾ ਹਰਪ੍ਰੀਤ ਜੀ, ਜਿਹੜੀਆਂ ਰੀਜਨਲ ਪਾਰਟੀਆਂ ਉਦੋਂ ਹੀ ਯਾਦ ਆਉਂਦੀਆਂ, ਖੇਤਰੀ ਪਾਰਟੀਆਂ ਇੱਥੇ ਯਾਦ ਆਉਂਦੀਆਂ, ਉਹੀ ਅੱਖਾਂ ਦਿਖਾ ਸਕਦੀਆਂ, ਉਹੀ ਖੜੀਆਂ ਹੋ ਸਕਦੀਆਂ।